ਡਿਸਟ੍ਰੀਬਿਊਟਰ ਵਗੈਰਾ ਹੈਗਾ ਜੀ, ਉਹ ਅਸੀਂ ਯੂਕਨ ਕੰਪਨੀ ਦਾ ਲਾਇਆ ਜੀ।
ਹਾਂਜੀ, ਯੂਕਨ ਕੰਪਨੀ ਦਾ।
ਹਾਂਜੀ ਹਾਂਜੀ, ਆਮ ਸਾਰੇ ਲੋਹੇ ਦਾ ਯੂਜ਼ ਕਰਦੇ ਆ ਜੀ ਇਹ, ਕਿਉਂਕਿ ਲੋਹੇ ਦਾ ਇਹ ਹੁੰਦਾ ਜੀ, ਜਦੋਂ ਕੁਛ ਟਾਈਮ ਵਾਸਤੇ ਆਪਣਾ ਲੈਵਲਰ ਖੜਦਾ ਜਾਂ ਜਦੋਂ ਸੀਜ਼ਨ ਆਫ ਹੋ ਜਾਂਦਾ, 3-4 ਮਹੀਨੇ ਜਦੋਂ ਲੈਵਲਰ ਖੜਦਾ ਜੀ, ਉਹ 'ਚ ਕੀ ਹੈਗਾ ਕਿ ਉਹ ਜੰਗਾਲ ਵਗੈਰਾ ਦੇ ਕਚਰੇ ਬਣ ਜਾਂਦੇ ਤੇਲ 'ਚ ਜੀ।
ਠੀਕ ਹੈ, ਠੀਕ ਹੈ। ਹੂੰ, ਹਾਂ, ਸਹੀ ਹੈ, ਸਹੀ ਹੈ
ਇਹਦੇ 'ਚ ਉਹ ਨਹੀਂ ਬਣਦਾ ਜੀ। ਹੁਣ ਗੀਅਰ ਬਾਕਸ ਆਮ ਤੌਰ ਤੇ ਸਾਰੀਆਂ ਕੰਪਨੀਆਂ ਦਾ ਇਹ ਜੀ ਪੈਪ ਵਾਲਾ ਮਾਡਲ ਹੁੰਦਾ ਜੀ।
ਜੀ।
ਆਪਣੇ ਧੁਰ ਤੋਂ ਧੁਰ ਸ਼ਾਫਟ ਯੂਜ਼ ਕੀਤੀ ਹੈ ਜੀ। ਸ਼ਾਫਟ ਨਾਲ ਕੀ ਹੈਗਾ ਕਿ ਜਦੋਂ ਇਹਨੂੰ ਤੁਸੀਂ ਪੂਰਾ ਬਾਹਰ ਕੱਢ ਲੈਂਦੇ ਹੋ ਜੀ, ਤੇ ਪੈਪ ਵਗੈਰਾ ਜੀ, ਇਹ ਪੈਪ ਜਿਹੜੀ ਹੈਗੀ ਕੰਬਣ ਲੱਗ ਜਾਂਦੀ ਹੈ, ਇਹ ਸ਼ਾਫਟ ਵਗੈਰਾ ਜਮਾਂ ਕੰਬਦੀ ਨਹੀਂ ਜੀ।
ਹੂੰ, ਓਕੇ,
ਜੇ ਮੰਨ ਲਓ ਕਿਤੇ ਟਾਹਣੀ ਵਗੈਰਾ ਨਾਲ ਅੜ ਗਈ ਤੁਹਾਡੀ ਪੈਪ, ਉਹ 'ਚ ਬੈਂਡਿੰਗ ਪੈ ਗਈ, ਉਸ ਨੂੰ ਸਾਰੇ ਦਾ ਸਾਰਾ ਗੇਅਰ ਬਾਕਸ ਹੀ ਚੇਂਜ ਕਰਨਾ ਪੈਣਾ ਜੀ। ਪਰ ਇਹਦੇ ਵਿੱਚ ਕੀ ਹੈਗਾ ਕਿ ਸ਼ਾਫਟ ਪਹਿਲੀ ਗੱਲ ਤਾਂ ਬੈਂਡ ਪੈਂਦਾ ਹੀ ਨਹੀਂ, ਜੇ ਬੈਂਡ ਪੈ ਜਾਂਦਾ ਤਾਂ ਪ੍ਰੈਸ ਤੋਂ ਸਿੱਧੀ ਹੋ ਜਾਂਦੀ ਹੈ ਜੀ।
ਠੀਕ ਹੈ ਜੀ। ਹੂੰ, ਸਹੀ ਵੀ ਹੋ ਜਾਂਦੀ ਹੈ।
ਹਾਂਜੀ, 2 ਇੰਚੀ ਮੋਟੀ ਹੁੱਕ ਲਾਈ ਅਸੀਂ, ਇਹ ਵੀ ਕੋਈ ਨਹੀਂ ਲਾਉਂਦਾ, ਇੱਕੋ ਢਲਾਈ ਦੀ ਆ, ਸਿਰੇ ਤੋਂ ਸਿਰੇ ਕੋਈ ਇਹਦੇ ਵਿੱਚ ਜੋੜ ਨਹੀਂ ਪਾਇਆ ਹੋਇਆ ਜੀ।
ਠੀਕ ਹੈ ਜੀ।
ਟਾਇਰ ਇਹਦੇ ਵਿੱਚ ਅਸੀਂ ਗੁਡੀਅਰ ਦਾ ਯੂਜ਼ ਕੀਤਾ ਜੀ, 2006 ਤੋਂ ਲੈ ਕੇ ਇਹੀ ਟਾਇਰ ਲਾਇਆ ਜੀ ਅਸੀਂ, ਕਿਉਂਕਿ ਇਹਦੀ ਕੰਪਲੀਟ ਵਗੈਰਾ ਹੈ ਨਹੀਂ ਜੀ, ਟਾਇਰ ਵਧੀਆ ਚੱਲਦਾ ਜੀ, ਘਸਾਈ ਬਹੁਤ ਘੱਟ ਹੈ ਜੀ ਟਾਇਰ ਦੀ।
ਅੱਛਾ, ਗੁੱਡੀਅਰ ਦੇ ਟਾਇਰ ਹੋਣਗੇ। ਓਕੇ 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 ਓਕੇ।
ਹਾਂਜੀ,
ਤੇ ਹੱਬਾਂ ਵਗੈਰਾ ਹੈਗੀਆਂ ਨੇ ਆਪਣੀਆਂ ਇਹ?
ਇਹ ਹੱਬਾਂ ਅਸੀਂ 911 ਟਰੈਕਟਰ ਦੀਆਂ ਯੂਜ਼ ਕੀਤੀਆਂ ਜੀ।
ਹਾਂ, HMT ਦਾ ਧਰਮੇ ਮਾਰਕਾ ਵੀ ਦਿਖਾਦੀ, 911 ਟਰੈਕਟਰ ਦੀਆਂ ਹੱਬਾਂ ਵਰਤੀਆਂ ਨੇ।
ਹਾਂਜੀ ਹਾਂਜੀ, ਮਾਰਕ ਆਉਂਦਾ ਜੀ ਇਹ, ਕਿਉਂਕਿ ਇਹਦੇ ਬੈਰਿੰਗ ਵਗੈਰਾ ਜਿਹੜੇ ਆਉਂਦੇ ਆ ਜੀ, ਹੱਬਾਂ 'ਚੋਂ ਵੱਡੇ ਹੁੰਦੇ ਆ ਜੀ, ਉਹ ਕਿੱਲੀਆਂ ਵਾਲਾ ਹਿੱਸਾ ਯੂਜ਼ ਕਰਦੇ ਸੀਗੇ, ਕਿੱਲੀਆਂ ਪੈਂਦੀਆਂ ਸੀ ਇੱਧਰਲੀ ਸਾਈਡ ਜੀ, ਤੇ ਉਹ ਕਿੱਲੀਆਂ ਤੋਂ ਲੌਕ ਹੁੰਦਾ ਸੀ ਸਿਲੰਡਰ।
ਹਾਂਜੀ ਹਾਂਜੀ, ਓਕੇ ਓਕੇ। ਕਿੱਲੀਆਂ ਪੈਂਦੀਆਂ ਸੀ ਬਾਹਰਲੇ ਪਾਸੇ। ਠੀਕ ਹੈ ਜੀ।
ਉਹਦੇ ਨਾਲ ਕੀ ਹੁੰਦਾ ਸੀ ਕਿ ਜੇ ਕੋਈ ਅਣਜਾਣ ਬੰਦਾ ਬਹਿ ਜਾਂਦਾ ਟਰੈਕਟਰ 'ਤੇ ਜੀ, ਉਹਨੇ ਡਾਊਨ ਵਾਲਾ ਬਟਨ ਨੱਪਤਾ ਗਲਤੀ ਨਾਲ, ਉਹ ਸਾਰਾ ਹਿੱਸਾ ਖਰਾਬ ਹੋ ਜਾਂਦਾ ਸੀ, ਹਿੱਸਾ ਹੀ ਚੇਂਜ ਹੁੰਦਾ ਸੀ ਸਾਰੇ ਦਾ ਸਾਰਾ ਜੀ।
ਜੀ। ਹੂੰ, ਹਾਂ, ਓਕੇ, ਠੀਕ ਹੈ, ਠੀਕ, ਹਿੱਸੇ ਚੇਂਜ ਹੁੰਦਾ ਸੀ। ਓਕੇ
ਹਾਂਜੀ, ਇਹਦੇ ਵਿੱਚ ਕੀ ਹੈਗਾ ਕਿ ਪਹਿਲੀ ਗੱਲ ਇਹ ਸਿਲੰਡਰ ਨੂੰ ਲੌਕ ਦਿੱਤਾ ਜੀ ਸਿੱਧਾ ਡਾਇਰੈਕਟ, ਜੇ ਡਾਊਨ ਵਾਲਾ ਬਟਨ ਨੱਪਿਆ ਵੀ ਜਾਂਦਾ, ਸਿੱਧਾ ਟਰੈਕਟਰ ਹੀ ਬੰਦ ਹੋ ਜਾਂਦਾ ਜੀ।
ਜੀ। ਹੂੰ, ਟਰੈਕਟਰ ਬੰਦ ਹੋ ਜੂ, ਬਾਕੀ ਜੱਕੇ ਦੋ ਹੇਠਾਂ ਆਉਂਦਾ ਹੀ ਨਹੀਂ, ਲੌਕ ਹੋ ਗਿਆ।
ਹਾਂ, ਇਦੋਂ ਹੇਠਾਂ ਆਉਂਦਾ ਹੀ ਨਹੀਂ। ਹਾਂਜੀ ਹਾਂਜੀ, ਅੱਜ ਤੁਸੀਂ 7 ਫੁੱਟਾ ਕਿਰਾਇਆ ਲੈ ਜਾਂਦੇ ਆ ਜੀ, ਆਉਣ ਵਾਲੇ ਸਮੇਂ 'ਚ ਕੱਲ੍ਹ ਨੂੰ ਤੁਸੀਂ ਟਰੈਕਟਰ ਚੇਂਜ ਕਰ ਦਿੰਦੇ ਆ, ਟਰੈਕਟਰ ਵੱਡਾ ਲੈ ਲੈਂਦੇ ਹੋ, ਤਾਂ ਉਦੋਂ ਤੁਸੀਂ ਕਿਰਾਇਆ ਬਦਲਣ ਦੀ ਲੋੜ ਨਹੀਂ ਹੈਗੀ।
ਹਾਂਜੀ ਹਾਂਜੀ।
ਸਾਈਡ ਪਲੇਟ ਖੋਲੋ, ਇਹਦੀ ਅਟੈਚਮੈਂਟ ਜਿੰਨੇ ਵਾਲੀ ਚਾਹੀਦੀ ਹੈ ਤੁਹਾਨੂੰ, 7 ਤੋਂ 8 ਕਰਨਾ 8 ਵਾਲੀ ਅਟੈਚਮੈਂਟ ਮਿਲ ਜੂਗੀ, 9 ਕਰਨਾ 9 ਵਾਲੀ ਮਿਲ ਜੂਗੀ, 10 ਕਰਨਾ 10 ਵਾਲੀ ਮਿਲ ਜੂਗੀ।
ਹੂੰ, ਅੱਛਾ,
ਹੁਣ ਬਾਡੀ ਚੇਂਜ ਕਰਨ ਦੀ ਲੋੜ ਨਹੀਂ ਹੈਗੀ। ਇਹਦੇ ਵਿੱਚ ਗੈਪ ਵੀ ਸਾਈਡ ਪਲੇਟਾਂ ਖੁੱਲ੍ਹਦੀਆਂ ਕੀਤੀਆਂ।
ਓਕੇ, ਯਾਨੀ ਕਿ ਕਿਰਾਇਆ ਬਦਲਣ ਦੀ ਲੋੜ ਹੀ ਨਹੀਂ ਇਹਦੇ ਨਾਲ ਅਟੈਚਮੈਂਟ।
ਹਾਂਜੀ ਹਾਂਜੀ, ਆਹ ਜਿਵੇਂ ਹਾਂਜੀ ਹਾਂਜੀ ਹਾਂਜੀ
ਅੱਛਾ, ਜਿਹੜਾ ਆ ਪਿਆ, ਅੱਛਾ, ਇਹਦੇ ਨਾਲ ਜੇ ਹੁਣ ਇਹ 8 ਫੁੱਟ ਹੈ, ਜੇ ਇੱਕ ਲਾ ਦਾਂਗੇ 9 ਫੁੱਟ ਬਣ ਜੂ, ਜੇ 2 ਲਾ ਦਾਂਗੇ 10 ਫੁੱਟ ਬਣ ਜੂ, ਮਤਲਬ ਇਹਦੀ ਚੜਾਈ ਵੱਧ ਜਾਣੀ ਆ, ਮਤਲਬ ਇਹ ਚੇਂਜ ਕਰਨ ਦੀ ਲੋੜ ਨਹੀਂ, ਟਰੈਕਟਰ ਬੇਸ਼ੱਕ ਚੇਂਜ ਹੋ ਗਿਆ।
ਹਾਂਜੀ ਹਾਂਜੀ, 9 ਫੁੱਟਾ ਬਣ ਜੂ। ਹਾਂਜੀ ਹਾਂਜੀ, ਚੜਾਈ ਵੱਧ ਜਾਣੀ ਹੈ। ਹਾਂਜੀ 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 ਹਾਂਜੀ, ਕਈਆਂ ਦੀ ਹੁੱਕ ਉੱਪਰ ਹੁੰਦੀ ਹੈ ਜੀ, ਕਈਆਂ ਦੀ ਹੁੱਕ ਨੀਵੀਂ ਹੁੰਦੀ ਹੈ ਜੀ।
ਓਕੇ, ਹਾਂਜੀ। ਹੂੰ ਜੀ।
ਤੁਸੀਂ ਉਹਦੇ ਹਿਸਾਬ ਨਾਲ, ਐਡਜਸਟਮੈਂਟ ਦੇ ਹਿਸਾਬ ਨਾਲ ਤੁਸੀਂ ਹੁੱਕ ਉੱਪਰ ਥੱਲੇ ਕਰ ਸਕਦੇ ਹੋ ਜੀ।
ਅੱਛਾ, ਇਹ ਨਟ ਢਿੱਲੇ ਕਰਕੇ ਇਹਨੂੰ ਨੀਵੀਂ ਵੀ ਕਰ ਸਕਦੇ, ਉੱਚੀ ਵੀ ਕਰ ਸਕਦੇ ਹੋ।
ਹਾਂਜੀ ਹਾਂਜੀ, ਬਾਕੀ ਹੁੱਕ ਵੀ ਅਸੀਂ ਇਹ 12 mm ਪਲੇਟ 'ਚੋਂ ਬੈਂਡ ਕਰਕੇ ਬਣਾਈ ਹੋਈ ਹੈ ਜੀ। ਇੱਕੋ
ਅੱਜ ਨਾ ਮਿੱਤਰੋ ਆਪਾਂ ਫਰੀਦਕੋਟ ਦੇ ਵਿੱਚ ਪਹੁੰਚੇ ਹੋਏ ਆ। ਤੁਸੀਂ ਸਾਰੇ ਸਮਝ ਗਏ ਹੋਵੋਗੇ ਵੀ ਕਿੱਥੇ ਆਏ ਆ। ਮਠਾੜੂ ਗਰੁੱਪ ਤੇ ਆਏ ਆ ਮਿੱਤਰੋ। ਇਹ ਉਹ ਇੱਕ ਇੰਡਸਟਰੀ ਹੈ ਜਿਹਨੇ ਬਹੁਤ ਥੋੜੇ ਸਮੇਂ ਦੇ ਵਿੱਚ ਬਹੁਤ ਵੱਡਾ ਨਾਮ ਕਮਾਇਆ। ਵੱਡਾ ਨਾਂ ਕਿਉਂ ਕਮਾਇਆ? ਕਿਉਂਕਿ ਮੈਂ ਤੁਹਾਨੂੰ ਦੱਸਦਾ ਵੀ ਕਿਸਾਨ ਦੀ ਹਰ ਇੱਕ ਸਮੱਸਿਆ ਨੂੰ ਨਾ ਕਿਸਾਨ ਨੂੰ ਕੋਲ ਬਿਠਾ ਕੇ ਇਹਨਾਂ ਨੇ ਬਰੀਕੀ ਦੇ ਨਾਲ ਸਮਝਿਆ।
ਸੋ ਮਿੱਤਰੋ, ਮਠਾੜੂ ਇੰਡਸਟਰੀ ਹੈ ਜਿਹਨੇ ਬਹੁਤ ਥੋੜੇ ਸਮੇਂ ਦੇ ਵਿੱਚ ਕਿਸਾਨਾਂ ਦੇ ਦਿਲਾਂ ਦੇ ਵਿੱਚ ਘਰ ਬਣਾਇਆ, ਬਣਾਇਆ ਵੀ ਇੰਪਲੀਮੈਂਟਾਂ ਦੇ ਜ਼ਰੀਏ ਹੈ। ਉਹਨਾਂ ਦੇ ਵਿੱਚ ਕੀ ਕੀ ਸੋਧ ਕੀਤੀ ਹੈ, ਕਿਹੜੀਆਂ ਕਿਸਾਨਾਂ ਦੀਆਂ ਮੁਸ਼ਕਲਾਂ ਨੂੰ ਦੂਰ ਕੀਤੀਆਂ ਨੇ, ਸਾਰਾ ਕੁਝ ਬਰੀਕੀ ਨਾਲ ਜਾਣਾਂਗੇ। ਸਾਡੇ ਨਾਲ ਸਾਡਾ ਭਰਾ ਜਸਪ੍ਰੀਤ। ਜਸਪ੍ਰੀਤ, ਕੀ ਹਾਲ ਨੇ ਵੀਰੇ? ਪਹਿਲਾਂ ਤਾਂ ਬਈ ਤੁਹਾਨੂੰ ਬਹੁਤ ਮੁਬਾਰਕਾਂ, ਕਿਉਂਕਿ ਥੋੜੇ ਸਮੇਂ ਦੇ ਵਿੱਚ ਤੁਹਾਡੇ ਨਾ ਇਹ ਗਰੁੱਪ ਨੇ ਬਹੁਤ ਵੱਡਾ ਨਾਮ ਕਮਾਇਆ, ਬਹੁਤ ਵੱਡੀ ਮਾਨਤਾ ਪ੍ਰਾਪਤ ਕੀਤੀ ਹੈ।
ਵਧੀਆ ਵਧੀਆ। ਹਾਂਜੀ ਹਾਂਜੀ ਹਾਂਜੀ
ਤੁਸੀਂ ਕਿਸਾਨਾਂ ਨੂੰ ਲਵੇ ਬਿਠਾ ਕੇ ਉਹਨਾਂ ਦਾ ਦੁੱਖ ਸੁੱਖ ਸਮਝਿਆ ਤੇ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਕਿਸਾਨਾਂ ਨੂੰ ਆਉਂਦੀਆਂ ਸੀ, ਕਿਹੜੀਆਂ-ਕਿਹੜੀਆਂ ਆਪਣੇ ਦੂਰ ਕਰਤੀਆਂ, ਸਾਰਾ ਕੁਝ ਹੀ ਦੱਸ ਦਿਓ ਬਰੀਕੀ ਦੇ ਨਾਲ।
ਹਾਂਜੀ ਹਾਂਜੀ ਹਾਂਜੀ। ਹੁਣ ਅਸੀਂ ਮਾਰਕੀਟ ਦੇ ਵਿੱਚ ਹੁਣ ਜੋ ਸੀਜ਼ਨ ਚੱਲ ਰਿਹਾ ਜੀ, ਉਹ ਲੇਜ਼ਰ ਲੈਂਡ ਲੈਵਲਰ ਦਾ ਚੱਲ ਰਿਹਾ ਇਸ ਸਮੇਂ ਦੇ ਵਿੱਚ।
ਹਾਂਜੀ, ਓਕੇ, ਲੇਜ਼ਰ ਲੈਂਡ ਲਵੈਲਰ ਦਾ ਇਹਦਾ।
ਹਾਂਜੀ ਹਾਂਜੀ।
ਹਾਂਜੀ,
ਇਹਨੂੰ ਜੇ ਪੰਜਾਬੀ 'ਚ ਕੰਪਿਊਟਰ ਕਰਾਇਆ ਕਹਿ ਦਿੰਦੇ ਆ ਜੀ।
ਹਾਂ, ਪੰਜਾਬੀ ਚ ਕੰਪਿਊਟਰ ਕਰਾ ਕਹਿੰਦੇ ਆ, ਲੇਜ਼ਰ ਕਰਾ ਕਹਿ ਦਿੰਦੇ ਆ, ਹਨਾ ਜੀ?
ਹਾਂਜੀ ਹਾਂਜੀ। ਇਹਦੇ ਵਿੱਚ ਅਸੀਂ ਤਿੰਨ ਮਾਡਲ ਬਣਾ ਰਹੇ ਹਾਂ ਜੀ ਹੁਣ।
ਅੱਛਾ, ਤਿੰਨ ਮਾਡਲ ਤਿਆਰ ਕਰ ਰਹੇ ਹੋ।
ਹਾਂਜੀ ਹਾਂਜੀ।
ਇਹ ਕਿਹੜਾ ਮਾਡਲ ਹੈ? ਲੇਬਰ?
ਇਹ GM 14 ਜੀ।
ਅੱਛਾ, GM 14।
GM 14 4XL model ਹੈ ਜੀ ਇਹ।
ਓਕੇ, GM 14 ਬਾਰੇ ਥੋੜਾ ਜਿਹਾ ਦੱਸਿਓ ਪਹਿਲਾਂ ਤਾਂ ਵੀ ਕੀ ਕੀ ਮਤਲਬ ਕਿਵੇਂ ਨਾਂ ਰੱਖਿਆ ਗਿਆ ਇਹਦਾ?
ਹਾਂਜੀ। ਇਹ 2014 ਦੇ ਵਿੱਚ ਅਸੀਂ ਸਟਾਰਟ ਕੀਤਾ ਸੀਗਾ ਜੀ।
ਓਕੇ, 2014 ਦੇ ਵਿੱਚ ਇਹ ਜਿਹੜਾ ਆਪਾਂ ਮਾਡਲ ਲਾਂਚ ਕੀਤਾ ਸੀ।
ਦੋ ਹਾਂਜੀ ਹਾਂਜੀ। ਹਜੇ ਤੱਕ ਵੀ ਲੋਕੀ ਇਹਦਾ ਨਾਂ ਲੈ ਕੇ ਸਾਡੇ ਤੋਂ ਖਰੀਦਦੇ ਆ ਜੀ।
ਓਕੇ, ਅੱਛਾ,
ਫੋਨ ਤੇ ਇੰਨੀ ਗੱਲ ਕਹਿ ਦਿੰਦੇ ਆ, ਸਾਨੂੰ GM 14 model ਚਾਹੀਦਾ ਜੀ।
ਠੀਕ ਹੈ ਜੀ, ਮਤਲਬ ਉਹਦੀ ਡਿਮਾਂਡ ਅੱਜ ਤੱਕ ਜ਼ਿਆਦਾ।
ਆਉਂਦੇ ਵੀ ਨਹੀਂ ਇੱਥੇ। ਹਾਂਜੀ ਹਾਂਜੀ, ਇੱਥੇ ਆਉਂਦੇ ਵੀ ਨਹੀਂ, ਕਿਉਂਕਿ ਇਹਦੀ ਖਾਸੀਅਤ ਇਹ ਹੈਗੀ ਆ, ਇਹ ਕੋਈ ਬੰਦਾ ਨਹੀਂ ਬਣਾ ਰਿਹਾ ਮਾਰਕੀਟ ਦੇ ਵਿੱਚ ਜੀ।
ਹਾਂਜੀ, ਅੱਛਾ, ਇਹਦੇ ਨਾਲ ਤਾਂ ਕੋਈ ਵੀ ਨਹੀਂ ਬਣਾਉਂਦਾ।
ਹਾਂਜੀ ਹਾਂਜੀ। ਇਹ ਆਪਣੇ ਕੋਲੋਂ ਹੀ ਮਿਲਣਾ ਤੁਹਾਨੂੰ ਕੱਲਾ।
ਓਕੇ,
ਬਾਕੀ ਜੇ ਤੁਸੀਂ ਹੋਰ ਇੰਡਸਟਰੀ ਦਾ ਗੱਲ ਕਰੋਗੇ, ਉਹ ਕੱਲਾ ਸਪੋਰਟਸ ਮਾਡਲ ਬਣਾਉਂਦੇ ਆ ਜੀ।
ਹਾਂ, ਓਕੇ, ਜਾਣੀ ਕਿ ਸਪੋਰਟਸ ਮਾਡਲ ਬਣਾਉਂਦੇ ਆ, ਇਹ GM 14 model ਨਾਲ ਤਾਂ ਨਹੀਂ ਬਣਾਉਂਦੇ।
ਹਾਂਜੀ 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 ਹਾਂਜੀ।
ਇਹਦੇ ਵਿੱਚ ਖਾਸੀਅਤਾਂ ਕੀ ਨੇ ਬਾਈ, ਮੈਨੂੰ ਇਹ ਦੱਸਿਓ ਪਹਿਲਾਂ ਵੀ ਇਹਨੂੰ ਬਣਾਉਣ ਤੋਂ ਕਿਉਂ ਡਰਦੇ ਨੇ, ਕਿਉਂ ਕਿਉਂ ਭੱਜਦੇ ਆ ਇਹ ਬਣਾਉਣ ਤੋਂ?
ਕਿਉਂਕਿ ਇੱਕ ਤਾਂ ਜੀ ਇਹਦੇ ਵਿੱਚ ਲੇਬਰ ਵੱਧ ਪੈਂਦੀ ਹੈ ਜੀ।
ਅੱਛਾ, ਇੱਕ ਤਾਂ ਲੇਬਰ ਵੱਧ ਪੈਂਦੀ ਆ।
ਹਾਂਜੀ ਹਾਂਜੀ, ਕਿਉਂਕਿ ਸਾਰੀ ਚੀਜ਼ ਇਹ ਪਲੇਟ ਬੈਂਡਿੰਗ ਦੀ ਬਣਦੀ ਹੈ ਜੀ। ਕਿਉਂਕਿ ਇੱਕ ਸਾਈਡ ਪਲੇਟਾਂ ਅਸੀਂ ਵੱਡੀਆਂ ਲਾਈਆਂ, ਕਿਉਂਕਿ ਇਹਦੇ 'ਚ ਮਿੱਟੀ ਵਗੈਰਾ ਜ਼ਿਆਦਾ ਪੈ ਜਾਂਦੀ ਹੈ।
ਓਕੇ, ਹੂੰ
ਜੇ ਟਰੈਕਟਰ ਵਗੈਰਾ ਆਪਣਾ ਵੱਡਾ ਹੈਗਾ, ਛੋਟੇ ਤੇ ਦੋਵਾਂ ਤੇ ਚੱਲ ਜਾਂਦਾ ਜੀ ਇਹ।
ਜੀ, ਠੀਕ ਹੈ,
ਇੱਕ ਜਦੋਂ ਇਹ ਸਪੀਡ 'ਚ ਭੱਜਦਾ ਨਾ ਟਰੈਕਟਰ ਵਗੈਰਾ ਜੀ, ਇਹ ਕੰਮ ਦਾ ਘੱਟ ਆ ਜੀ।
ਹੂੰ, ਓਕੇ
ਆਮ ਜਿਹੜੇ ਕਿਰਾਏ ਹੈਗੇ ਆ, ਉਹ ਬਬਲਿੰਗ ਕਰਦੇ ਆ ਜਾਂ ਬਾਡੀਆਂ ਮਾਰਕੀਟ 'ਚ ਹਲਕੀਆਂ ਹੈਗੀਆਂ, ਉਹਨਾਂ ਦੇ ਮੁਕਾਬਲੇ ਇਹ ਬਹੁਤ ਵਧੀਆ ਜੀ।
ਜੀ ਜੀ, ਓਕੇ। ਇਹ ਤਾਂ ਮਤਲਬ ਇੱਕ ਤਾਂ ਇਹਦਾ weight ਜ਼ਿਆਦਾ, ਵਜਨ ਜ਼ਿਆਦਾ, ਵਜਨ ਜ਼ਿਆਦਾ ਕਰਨ ਹੋਣ ਕਰਕੇ ਇਹ ਜੰਮ ਕੇ ਚੱਲਦਾ, ਜੰਮ ਕੇ ਚੱਲਦਾ, ਹਨਾ?
ਹਾਂਜੀ ਹਾਂਜੀ, ਵੇਟ ਜ਼ਿਆਦਾ। ਹਾਂਜੀ ਹਾਂਜੀ। ਜੰਮ ਕੇ ਚੱਲਦਾ, ਕਿਉਂਕਿ ਜੰਮ ਕੇ ਚੱਲੂਗਾ ਤੇ ਫੇਰ ਹੀ ਲੈਵਲਿੰਗ ਸਹੀ ਹੋਣੀ ਹੈ ਜੀ ਕਿਰਾਏ ਦੀ ਜੀ।
ਹਾਂ, ਫੇਰ ਹੀ ਸਹੀ ਹੋਣੀ ਹੈ, ਨਹੀਂ ਤਾਂ ਫਿਰ ਜਿਵੇਂ ਕਹਿੰਦੇ ਨੇ ਜਿਵੇਂ ਸੜਕਾਂ ਤੇ ਹੰਪ ਬਣਾਏ ਹੁੰਦੇ ਆ, ਉਹ ਵੀ ਬਣ ਸਕਦੇ ਆ, ਹਨਾ?
ਹਾਂਜੀ, <laughs> ਉਹ ਬਣ ਜਾਂਦੇ। ਹਾਂਜੀ ਹਾਂਜੀ
ਤੇ ਮੈਨੂੰ ਹੋਰ ਦੱਸਿਓ ਬਾਈ, ਇਹ ਤਾਂ ਗੱਲ ਹੋ ਗਈ ਇਹਦੀ ਮਜ਼ਬੂਤੀ ਦੀ, ਹੋਰ ਇਹਦੇ ਵਿੱਚ ਕੀ ਕੁਝ ਆਪਾਂ ਮਤਲਬ ਫਰਕ ਰੱਖਿਆ, ਕੀ ਕੀ ਤਬਦੀਲੀਆਂ ਨੇ ਇਹਦੇ ਵਿੱਚ?
ਹਾਂਜੀ ਹਾਂਜੀ। ਫਰਕ ਇਹਦੇ ਵਿੱਚ ਇਹ ਹੈ ਜੀ, ਜਿਹੜਾ ਡਿਸਟ੍ਰੀਬਿਊਟਰ ਵਗੈਰਾ ਹੈਗਾ ਜੀ, ਉਹ ਅਸੀਂ ਯੂਕਨ ਕੰਪਨੀ ਦਾ ਲਾਇਆ ਜੀ।
ਹਾਂਜੀ, ਯੂਕਨ ਕੰਪਨੀ ਦਾ।
ਹਾਂਜੀ ਹਾਂਜੀ, ਜਾਪਾਨ ਦੀ ਟੌਪ ਲਿਸਟ ਕੰਪਨੀ ਆ।
ਠੀਕ ਹੈ ਜੀ।
ਬਾਕੀ ਜਿਹੜਾ ਅਸੀਂ ਵੱਟਾ ਵਗੈਰਾ ਯੂਜ਼ ਕੀਤਾ ਇਹਦੇ ਵਿੱਚ, ਇਹ ਵੀ ਐਲੂਮੀਨੀਅਮ ਦਾ ਯੂਜ਼ ਕੀਤਾ ਜੀ।
ਹਾਂਜੀ, ਓਕੇ,
ਆਮ ਸਾਰੇ ਲੋਹੇ ਦਾ ਯੂਜ਼ ਕਰਦੇ ਆ ਜੀ ਇਹ, ਕਿਉਂਕਿ ਲੋਹੇ ਦਾ ਇਹ ਹੁੰਦਾ ਜੀ, ਜਦੋਂ ਕੁਛ ਟਾਈਮ ਵਾਸਤੇ ਆਪਣਾ ਲੈਵਲਰ ਖੜਦਾ ਜਾਂ ਜਦੋਂ ਸੀਜ਼ਨ ਆਫ ਹੋ ਜਾਂਦਾ, 3-4 ਮਹੀਨੇ ਜਦੋਂ ਲੈਵਲਰ ਖੜਦਾ ਜੀ, ਉਹ 'ਚ ਕੀ ਹੈਗਾ ਕਿ ਉਹ ਜੰਗਾਲ ਵਗੈਰਾ ਦੇ ਕਚਰੇ ਬਣ ਜਾਂਦੇ ਤੇਲ 'ਚ ਜੀ।
ਠੀਕ ਹੈ, ਠੀਕ ਹੈ, ਹੂੰ, ਹਾਂ, ਸਹੀ ਹੈ, ਸਹੀ ਹੈ, ਠੀਕ ਹੈ ਜੀ, ਇਹ ਵੀ ਗੱਲ ਘੈਂਟ ਆ
ਇਹਦੇ 'ਚ ਉਹ ਨਹੀਂ ਬਣਦਾ ਜੀ ਹੁਣ। ਇਹ ਅਸੀਂ ਹੁਣ 2 ਸਾਲ ਤੋਂ ਲਾਂਚ ਕੀਤਾ ਜੀ ਇਹ। ਪਹਿਲਾਂ ਸਾਡੇ ਵੀ ਲੋਹੇ ਵਾਲਾ ਹੀ ਆਉਂਦਾ ਸੀਗਾ, ਪਰ ਅਸੀਂ ਮਾਰਕੀਟ 'ਚ ਆ ਕੇ ਸਮਝਿਆ, ਫਿਰ ਇਹ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਇਹਦੇ ਕਾਰਨ ਬਣਦੇ ਆ ਜੀ।
ਜੀ। ਹਾਂ,
ਫਿਰ ਅਸੀਂ ਇਹਨੂੰ ਸਾਰੇ ਮਾਡਲਾਂ ਦੇ ਵਿੱਚ ਐਲੂਮੀਨੀਅਮ ਦਾ ਯੂਜ਼ ਕਰਦੇ ਹਾਂ ਜੀ।
ਓਕੇ ਓਕੇ। ਉਹ ਤੋਂ ਬਾਅਦ ਬਈ ਜਿਹੜੀ ਆਹ ਪਾਈਪ ਹੈ, ਇਹ ਤੁਸੀਂ ਕਿਹੜੀ ਮਤਲਬ ਵਰਤਦੇ ਹੋ ਇਹਦੇ ਵਿੱਚ?
ਪੈਪ ਅਸੀਂ ਗੇਟਸ ਕੰਪਨੀ ਦੀ ਯੂਜ਼ ਕਰਦੇ ਹਾਂ ਜੀ।
ਓਕੇ
ਇਹ USA ਦਾ ਮਾਰਕਾ ਜੀ, ਇਹ USA ਤੋਂ ਇੰਪੋਰਟ ਹੋ ਕੇ ਆਉਂਦੀ ਹੈ ਜੀ।
ਜੀ, ਅੱਛਾ।
ਇਸ ਤੋਂ ਬਾਅਦ ਇਹ ਜਿਹੜੀ ਪੈਪ ਹੈਗੀ ਆ ਜੀ, ਇਹ JCB ਨੂੰ ਆਮ ਤੌਰ ਤੇ ਵਰਤੀ ਜਾਂਦੀ ਹੈ ਜੀ। ਲੈਵਲਰ ਦੇ ਵਿੱਚ ਤੁਸੀਂ ਕਿਸੇ ਵੀ ਕੰਪਨੀ 'ਤੇ ਜਾ ਕੇ ਵੇਖ ਲਿਓ, ਤੁਹਾਨੂੰ ਲੈਵਲਰ 'ਚ ਇਹ ਪੈਪ ਨਹੀਂ ਮਿਲੂਗੀ, ਕਿਉਂਕਿ ਇਹਦੀ ਕੀਮਤ ਦੀ ਗੱਲ ਕਰੀਏ, ਕੀਮਤ ਵੀ ਇਹਦੀ ਜ਼ਿਆਦਾ ਜੀ ਉਹਨਾਂ ਨਾਲੋਂ।
ਓਕੇ ਓਕੇ ਓਕੇ। ਉਹਨਾਂ ਦੇ ਨਾਲ ਦੁੱਗਣੇ ਰੇਟ ਦੀ ਹੈ।
ਹਾਂ, ਦੁੱਗਣੀ ਰੇਟ ਦੀ ਹੈ ਜੀ।
ਸਹੀ ਹੈ, ਹਨਾ? ਉਹ ਤੋਂ ਇਲਾਵਾ ਬਾਈ, ਤੇ ਜੇ ਗੱਲ ਕਰ ਲਈਏ ਆਪਾਂ, ਇਹ ਆ ਗਏ ਗੇਅਰ ਬਾਕਸ।
ਹਾਂਜੀ ਹਾਂਜੀ, ਗੇਅਰ ਬਾਕਸ ਜੀ।
ਹਾਂ
ਗੇਅਰ ਬਾਕਸ ਆਮ ਤੌਰ ਤੇ ਸਾਰੀਆਂ ਕੰਪਨੀਆਂ ਦਾ ਇਹ ਜੀ ਪੈਪ ਵਾਲਾ ਮਾਡਲ ਹੁੰਦਾ ਜੀ।
ਜੀ।
ਆਪਣੇ ਧੁਰ ਤੋਂ ਧੁਰ ਸ਼ਾਫਟ ਯੂਜ਼ ਕੀਤੀ ਹੈ ਜੀ। ਸ਼ਾਫਟ ਨਾਲ ਕੀ ਹੈਗਾ ਕਿ ਜਦੋਂ ਇਹਨੂੰ ਤੁਸੀਂ ਪੂਰਾ ਬਾਹਰ ਕੱਢ ਲੈਂਦੇ ਹੋ ਜੀ, ਤੇ ਪੈਪ ਵਗੈਰਾ ਜੀ, ਇਹ ਪੈਪ ਜਿਹੜੀ ਹੈਗੀ ਕੰਬਣ ਲੱਗ ਜਾਂਦੀ ਹੈ, ਇਹ ਸ਼ਾਫਟ ਵਗੈਰਾ ਜਮਾਂ ਕੰਮ ਦੀ ਨਹੀਂ ਜੀ।
ਓਕੇ,
ਜੇ ਮੰਨ ਲਓ ਕਿਤੇ ਟਾਹਣੀ ਵਗੈਰਾ ਨਾਲ ਅੜ ਗਈ ਤੁਹਾਡੀ ਪੈਪ, ਉਹ 'ਚ ਬੈਂਡਿੰਗ ਪੈ ਗਈ, ਉਸ ਨੂੰ ਸਾਰੇ ਦਾ ਸਾਰਾ ਗੇਅਰ ਬਾਕਸ ਹੀ ਚੇਂਜ ਕਰਨਾ ਪੈਣਾ ਜੀ। ਪਰ ਇਹਦੇ ਵਿੱਚ ਕੀ ਆਏਗਾ ਕਿ ਸ਼ਾਫਟ ਪਹਿਲੀ ਗੱਲ ਤਾਂ ਬੈਂਡ ਪੈਂਦਾ ਹੀ ਨਹੀਂ, ਜੇ ਬੈਂਡ ਪੈ ਜਾਂਦਾ ਤਾਂ ਪ੍ਰੈਸ ਤੋਂ ਸਿੱਧੀ ਹੋ ਜਾਂਦੀ ਹੈ ਜੀ।
ਠੀਕ ਹੈ ਜੀ। ਸਹੀ ਵੀ ਹੋ ਜਾਂਦੀ ਹੈ, ਇਹ ਵੀ ਗੱਲ ਸਹੀ ਆ, ਪੈਂਦੇ ਹੀ ਨਹੀਂ।
ਹਾਂਜੀ ਹਾਂਜੀ, ਪਹਿਲੀ ਗੱਲ ਤਾਂ ਪੈਣਾ ਹੀ ਨਹੀਂ ਬੈਂਡ ਜੀ।
ਸਹੀ ਗੱਲ ਆ, ਕਿਉਂਕਿ ਇੰਨੇ ਨੀਵੇਂ ਤਾਂ ਹੁਣ ਟਾਹਣੇ ਆਪਾਂ ਕਹਦੇ ਖੇਤਾਂ 'ਚ ਦਰਖਤ ਤਾਂ ਵੈਸੇ ਹੀ ਨਹੀਂ ਹੈਗੇ, ਹਨਾ?
ਹਾਂਜੀ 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 ਹਾਂਜੀ
ਓਕੇ, ਉਹ ਤੋਂ ਇਲਾਵਾ ਬਈ ਇਹਦੀ ਆ ਗਈ
ਹਾਂਜੀ ਹਾਂਜੀ, ਐਡਜਸਟਮੈਂਟ ਆ ਜਾਂਦੀ।
ਐਡਜਸਟਮੈਂਟ ਆ ਗਈ, ਹਨਾ?
ਇਸ ਤੋਂ ਬਾਅਦ ਆ ਜਾਂਦਾ ਜੀ, ਇਹਦੇ 'ਚ 2 ਇੰਚੀ ਮੋਟੀ ਹੁੱਕ ਲਾਈ ਅਸੀਂ।
ਠੀਕ ਹੈ ਜੀ।
ਇਹ ਵੀ ਕੋਈ ਨਹੀਂ ਲਾਉਂਦਾ, ਇੱਕੋ ਢਲਾਈ ਦੀ ਆ, ਸਿਰੇ ਤੋਂ ਸਿਰੇ ਕੋਈ ਇਹਦੇ ਵਿੱਚ ਜੋੜ ਨਹੀਂ ਪਾਇਆ ਹੋਇਆ ਜੀ।
ਅੱਛਾ, ਲੌਂਗ ਹੁੱਕ ਹੈ ਇਹ ਤਾਂ।
ਹਾਂਜੀ, ਲੌਂਗ ਹੁੱਕ ਹੈ ਜੀ।
ਓਕੇ ਓਕੇ। ਤੇ ਜੇ ਗੱਲ ਕਰੀਏ ਬਈ ਸਬਸਿਡੀ ਦੀ, ਇਹਨਾਂ ਉੱਪਰ ਸਬਸਿਡੀ ਚੱਲ ਰਹੀ ਹੈ ਜਾਂ ਕਿਵੇਂ
ਹਾਂਜੀ ਹਾਂਜੀ, ਸਬਸਿਡੀ ਅਸੀਂ 2007 ਦੇ ਵਿੱਚ ਆਪਣਾ ਲੈਵਲ ਪਾਸ ਹੋ ਗਿਆ ਸੀਗਾ PU university ਤੋਂ।
ਜੀ?
ਇਹਦੇ ਵਿੱਚ ਸਬਸਿਡੀ ਸਾਡਾ ਪਾਸ ਹੈ ਜੀ।
ਓਕੇ,
ਜੇ ਗਵਰਨਮੈਂਟ ਵੱਲੋਂ ਕੋਈ ਸਬਸਿਡੀ ਆਉਂਦੀ ਆ ਤਾਂ ਮਿਲੂਗੀ ਜੀ।
ਹਾਂਜੀ, ਉਹ ਮਿਲੂਗੀ।
ਹਾਂਜੀ,
ਤੇ ਹੋਰ ਜੇ ਗੱਲ ਕਰੀਏ ਬਈ, ਤੁਸੀਂ ਆਹ ਦੱਸਿਓ ਵੀ ਕਿੰਨੇ mm ਦੇ ਵਿੱਚ ਮਤਲਬ ਇਹ ਤਿਆਰ ਹੋ ਰਿਹਾ ਆਪਣਾ?
ਇਹ ਪੂਰੀ ਮਜ਼ਬੂਤ ਬਾਡੀ ਹੈ ਜੀ, 8 mm ਦੀ ਲਾਈ ਹੈ ਜੀ ਬਾਡੀ ਇਹ 'ਚ।
ਓਕੇ, ਤੇ ਬਲੇਡ ਇਹਦੇ ਕਿੰਨੇ mm ਚ ਹੋਣਾ?
ਹਾਂਜੀ, ਬਲੇਡ ਇਹਦਾ ਹੁੰਦਾ ਜੀ, ਮੋਟਾਈ ਦੀ ਗੱਲ ਕਰੀਏ ਤਾਂ 4 ਸੂਤ ਹੁੰਦੀ ਹੈ ਜੀ।
ਓਕੇ, 400 ਤਾਂ ਬਲੇਡ ਲੱਗਿਆ ਹੋਇਆ।
ਹਾਂਜੀ ਹਾਂਜੀ, ਟੈਂਪਰ ਬਲੇਡ ਹੁੰਦਾ ਜੀ ਇਹ।
ਠੀਕ ਹੈ ਜੀ।
ਇਹ ਦੋਵੇਂ ਸਾਈਡਾਂ ਤੋਂ ਚੱਲਦਾ ਜੀ, ਦੋਵੇਂ ਸਾਈਡਾਂ ਘੁਮਾ ਕੇ ਤੁਸੀਂ ਯੂਜ਼ ਕਰ ਸਕਦੇ ਹੋ ਜੀ।
ਜੀ ਜੀ।
ਹਾਂਜੀ,
ਤੇ ਜੇ ਗੱਲ ਕਰੀਏ ਬਈ ਟਾਇਰਾਂ ਦੀ, ਆਪਾਂ ਕਿਹੜੀ ਕੰਪਨੀ ਦੇ ਟਾਇਰ ਵਰਤਦੇ ਹਾਂ?
ਟਾਇਰ ਇਹਦੇ ਵਿੱਚ ਅਸੀਂ ਗੁਡੀਅਰ ਦਾ ਯੂਜ਼ ਕੀਤਾ ਜੀ।
ਅੱਛਾ, ਗੁੱਡੀਅਰ ਦੇ ਟਾਇਰ ਹੋਣਗੇ।
2006 ਤੋਂ ਲੈ ਕੇ ਇਹੀ ਟਾਇਰ ਲਾਇਆ ਜੀ ਅਸੀਂ, ਕਿਉਂਕਿ ਇਹਦੀ ਕੰਪਲੀਟ ਵਗੈਰਾ ਹੈ ਨਹੀਂ ਜੀ, ਟਾਇਰ ਵਧੀਆ ਚੱਲਦਾ ਜੀ, ਘਸਾਈ ਬਹੁਤ ਘੱਟ ਹੈ ਇਹਦੀ ਟਾਇਰ ਦੀ।
ਓਕੇ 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 ਓਕੇ।
ਹਾਂਜੀ,
ਤੇ ਹੱਬਾਂ ਵਗੈਰਾ ਹੈਗੀਆਂ ਨੇ ਆਪਣੀਆਂ ਇਹ?
ਇਹ ਹੱਬਾਂ ਅਸੀਂ 911 ਟਰੈਕਟਰ ਦੀਆਂ ਯੂਜ਼ ਕੀਤੀਆਂ ਜੀ।
ਹਾਂ, HMT ਦਾ ਧਰਮੇ ਮਾਰਕਾ ਵੀ ਦਿਖਾਤੀ, 911 ਟਰੈਕਟਰ ਦੀਆਂ ਹੱਬਾਂ ਵਰਤੀਆਂ ਨੇ।
ਹਾਂਜੀ ਹਾਂਜੀ, ਮਾਰਕ ਆਉਂਦਾ ਜੀ ਇਹ, ਕਿਉਂਕਿ ਇਹਦੇ ਬੈਰਿੰਗ ਵਗੈਰਾ ਜਿਹੜੇ ਆਉਂਦੇ ਆ ਜੀ, ਹੱਬਾਂ 'ਚੋਂ ਵੱਡੇ ਹੁੰਦੇ ਆ ਜੀ।
ਹਾਂਜੀ। ਓਕੇ,
ਵੱਡੇ ਹੋਣ ਨਾਲ ਇਹਦੀਆਂ ਸ਼ਾਫਟਾਂ ਵਗੈਰਾ ਵੀ ਸਾਨੂੰ ਵੱਡੀਆਂ ਲਾਉਣੀਆਂ ਪੈਂਦੀਆਂ। ਮਾਰਕੀਟ ਦੇ ਵਿੱਚ ਜਿਹੜੀਆਂ ਯੂਜ਼ ਕਰਦੇ ਆ, ਉਹ ਐਸੇ ਟਰੈਕਟਰ ਦੀਆਂ ਯੂਜ਼ ਕਰਦੇ ਆ।
ਹਾਂਜੀ।
ਉਹਦੇ ਨਾਲ ਕੀ ਹੈਗਾ, ਬੈਰਿੰਗ ਛੋਟੇ ਹੋ ਜਾਂਦੇ ਆ ਤੇ ਜਿਹੜੀਆਂ ਸ਼ਾਫਟਾਂ ਹੈਗੀਆਂ ਉਹ ਵੀ ਛੋਟੀਆਂ ਯੂਜ਼ ਕਰਦੇ ਆ ਜੀ, ਪਤਲੀਆਂ ਹੋ ਜਾਂਦੀਆਂ ਜੀ।
ਓਕੇ। ਉਹ ਫਿਰ ਪਤਲੀਆਂ ਹੋ ਜਾਂਦੀਆਂ ਨੇ, ਹਨਾ? ਓਕੇ, ਇਹ ਤੋਂ ਇਲਾਵਾ ਬਾਈ ਜਿਹੜੇ ਆਹ ਨਟ ਤੁਸੀਂ ਦੱਸਦੇ ਸੀ ਐਡਜਸਟਮੈਂਟ, ਇਹਦੇ ਬਾਰੇ ਵੀ ਦੱਸਿਓ ਥੋੜਾ ਜਿਹਾ।
ਹਾਂਜੀ ਹਾਂਜੀ, ਇਹ ਅਸੀਂ ਹਿੱਸਾ ਨਾ 25 ਮਾਡਲ ਦੇ ਵਿੱਚ ਅਸੀਂ ਚੇਂਜ ਕੀਤਾ ਜੀ।
ਓਕੇ,
ਜਿਹੜਾ ਪਹਿਲਾਂ ਅਸੀਂ GM 14 ਨੂੰ ਹਿੱਸਾ ਯੂਜ਼ ਕਰਦੇ ਸੀ, ਉਹ ਕਿੱਲੀਆਂ ਵਾਲਾ ਹਿੱਸਾ ਯੂਜ਼ ਕਰਦੇ ਸੀਗੇ, ਕਿੱਲੀਆਂ ਪੈਂਦੀਆਂ ਸੀ ਇੱਧਰਲੀ ਸਾਈਡ ਜੀ, ਤੇ ਉਹ ਕਿੱਲੀਆਂ ਤੋਂ ਲੌਕ ਹੁੰਦਾ ਸੀ ਸਿਲੰਡਰ।
ਹਾਂਜੀ। ਓਕੇ ਓਕੇ, ਕਿੱਲੀਆਂ ਪੈਂਦੀਆਂ ਸੀ ਬਾਹਰਲੇ ਪਾਸੇ। ਠੀਕ ਹੈ ਜੀ।
ਉਹਦੇ ਨਾਲ ਕੀ ਹੁੰਦਾ ਸੀ ਕਿ ਜੇ ਕੋਈ ਅਣਜਾਣ ਬੰਦਾ ਬਹਿ ਜਾਂਦਾ ਟਰੈਕਟਰ 'ਤੇ ਜੀ, ਉਹਨੇ ਡਾਊਨ ਵਾਲਾ ਬਟਨ ਨੱਪਤਾ ਗਲਤੀ ਨਾਲ, ਉਹ ਸਾਰਾ ਹਿੱਸਾ ਖਰਾਬ ਹੋ ਜਾਂਦਾ ਸੀ, ਹਿੱਸਾ ਹੀ ਚੇਂਜ ਹੁੰਦਾ ਸੀ ਸਾਰੇ ਦਾ ਸਾਰਾ ਜੀ।
ਜੀ। ਹਾਂ, ਓਕੇ, ਠੀਕ ਹੈ, ਠੀਕ, ਹਿੱਸੇ ਚੇਂਜ ਹੁੰਦਾ ਸੀ।
ਹਾਂਜੀ, ਇਹਦੇ ਵਿੱਚ ਕੀ ਹੈਗਾ ਕਿ ਪਹਿਲੀ ਗੱਲ ਇਹ ਸਿਲੰਡਰ ਨੂੰ ਲੌਕ ਦਿੱਤਾ ਜੀ ਸਿੱਧਾ ਡਾਇਰੈਕਟ ਜੇ ਡਾਊਨ ਵਾਲਾ ਬਟਨ ਨੱਪਿਆ ਵੀ ਜਾਂਦਾ, ਸਿੱਧਾ ਟਰੈਕਟਰ ਹੀ ਬੰਦ ਹੋ ਜਾਂਦਾ ਜੀ।
ਜੀ। ਟਰੈਕਟਰ ਹੀ ਬੰਦ ਹੋ ਜੂ, ਬਾਕੀ ਜੱਕੇ ਤੋਂ ਹੇਠਾਂ ਆਉਂਦਾ ਹੀ ਨਹੀਂ, ਲੌਕ ਹੋ ਗਿਆ ਹਨਾ।
ਹਾਂ, ਇਦੋਂ ਹੇਠਾਂ ਆਉਂਦਾ ਹੀ ਨਹੀਂ। ਹਾਂਜੀ ਹਾਂਜੀ। ਬਾਕੀ ਇਹਦੇ ਵਿੱਚ ਐਡਜਸਟਮੈਂਟ ਦਿੱਤੀ ਹੈ ਬੈਰਿੰਗਾਂ ਦੇ ਵਿੱਚ ਜੀ। ਕੱਲ੍ਹ ਨੂੰ ਜੇ ਤੁਹਾਡਾ ਕੋਈ ਬਾਡੀ ਦੇ ਵਿੱਚ ਮੁੱਢ ਵਗੈਰਾ 'ਚ ਫਸ ਜਾਂਦੀ ਆ ਜਾਂ ਕੋਈ ਹੋਰ ਬੈਂਡਿੰਗ ਪੈ ਜਾਂਦੀ ਆ, ਇਹਦੇ ਵਿੱਚ ਨਾਟਾਂ 'ਚ ਝਰੀ ਦਿੱਤੀ ਹੋਈ ਹੈ ਜੀ।
ਜੀ ਹਾਂਜੀ, ਓਕੇ
ਝਰੀ ਤੋਂ ਤੁਸੀਂ ਨਟ ਢਿੱਲੇ ਕਰਕੇ ਇੱਥੋਂ ਐਡਜਸਟਮੈਂਟ ਕਰ ਸਕਦੇ ਹੋ।
ਓਕੇ ਓਕੇ। ਤੇ ਜਿਹੜਾ ਆਹ ਮਾਡਲ ਖੜਾ ਜੀ ਇਧਰਲੇ ਪਾਸੇ, ਇਹ ਹੈਗਾ ਸੁਪਰ ਸਪੋਰਟ ਮਾਡਲ ਹਨਾ ਜੀ?
ਹਾਂਜੀ ਹਾਂਜੀ, ਇਹ ਸੁਪਰ ਸਪੋਰਟਸ ਮਾਡਲ ਆ ਜੀ। ਇਹਦੇ ਵਿੱਚ ਦੋ ਤਰ੍ਹਾਂ ਦੇ ਮਾਡਲ ਆਉਂਦੇ ਆ। ਇੱਕ ਤਾਂ ਆਪਣਾ ਵੈਲਡਿੰਗ ਵਾਲਾ ਮਾਡਲ ਹੈਗਾ ਜੀ।
ਓਕੇ।
ਹਾਂਜੀ, ਇੱਕ ਇਹ ਖੁੱਲ੍ਹਣ ਵਾਲਾ ਮਾਡਲ ਹੈਗਾ ਜੀ, ਜਿਹਨੂੰ ਸਟੈਂਡ ਸੀਰੀਜ਼ ਅਸੀਂ ਸਟਾਰਟ ਕੀਤੀ ਇਹ।
ਅੱਛਾ, ਇਹ ਖੁੱਲਦਾ ਮਤਲਬ?
ਇਹ ਖੁੱਲ੍ਹਦਾ ਜੀ।
ਖੁੱਲਦਾ ਜੀ, ਮਤਲਬ ਕਿਵੇਂ?
ਇਹਦੇ ਵਿੱਚ ਤੁਸੀਂ ਜੇ ਮੰਨ ਲਓ ਅੱਜ ਤੁਸੀਂ 7 ਫੁੱਟਾ ਕਿਰਾਇਆ ਲੈ ਜਾਂਦੇ ਆ ਜੀ, ਆਉਣ ਵਾਲੇ ਸਮੇਂ 'ਚ ਕੱਲ੍ਹ ਨੂੰ ਤੁਸੀਂ ਟਰੈਕਟਰ ਚੇਂਜ ਕਰ ਦਿੰਦੇ ਆ, ਟਰੈਕਟਰ ਵੱਡਾ ਲੈ ਲੈਂਦੇ ਹੋ, ਤਾਂ ਉਦੋਂ ਤੁਸੀਂ ਕਿਰਾਇਆ ਬਦਲਣ ਦੀ ਲੋੜ ਨਹੀਂ ਹੈਗੀ।
ਹਾਂਜੀ ਹਾਂਜੀ,
ਸਾਈਡ ਪਲੇਟ ਖੋਲ੍ਹੋ, ਇਹਦੀ ਅਟੈਚਮੈਂਟ ਜਿੰਨੇ ਵਾਲੀ ਚਾਹੀਦੀ ਹੈ ਤੁਹਾਨੂੰ, 7 ਤੋਂ 8 ਕਰਨਾ 8 ਵਾਲੀ ਅਟੈਚਮੈਂਟ ਮਿਲ ਜੂਗੀ, 9 ਕਰਨਾ 9 ਵਾਲੀ ਮਿਲ ਜੂਗੀ, 10 ਕਰਨਾ 10 ਵਾਲੀ ਮਿਲ ਜੂਗੀ।
ਅੱਛਾ,
ਹੁਣ ਬਾਡੀ ਚੇਂਜ ਕਰਨ ਦੀ ਲੋੜ ਨਹੀਂ ਹੈਗੀ। ਇਹਦੇ ਵਿੱਚ ਗੈਪ ਪੀਸ ਸਾਈਡ ਪਲੇਟਾਂ ਖੁੱਲ੍ਹਦੀਆਂ ਕੀਤੀਆਂ।
ਓਕੇ, ਯਾਨੀ ਕਿ ਕਰਾਹ ਬਦਲਣ ਦੀ ਲੋੜ ਹੀ ਨਹੀਂ ਇਹਦੇ ਨਾਲ ਅਟੈਚਮੈਂਟ।
ਹਾਂਜੀ ਹਾਂਜੀ, ਆਹ ਜਿਵੇਂ।
ਅੱਛਾ, ਜਿਹੜਾ ਆ ਪਿਆ, ਅੱਛਾ ਇਹਦੇ ਨਾਲ ਜੇ ਹੁਣ ਇਹ 8 ਫੁੱਟ ਹੈ, ਜੇ 1 ਲਾ ਦਾਂਗੇ 9 ਫੁੱਟ ਬਣ ਜੂ, ਜੇ 2 ਲਾ ਦਾਂਗੇ 10 ਫੁੱਟ ਬਣ ਜੂ, ਮਤਲਬ ਇਹਦੀ ਚੜਾਈ ਵੱਧ ਜਾਣੀ ਆ, ਮਤਲਬ ਇਹ ਚੇਂਜ ਕਰਨ ਦੀ ਲੋੜ ਨਹੀਂ, ਟਰੈਕਟਰ ਬੇਸ਼ੱਕ ਚੇਂਜ ਹੋ ਗਿਆ।
ਹਾਂਜੀ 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 ਹਾਂਜੀ, 9 ਫੁੱਟਾ ਬਣ ਜੂ। ਹਾਂਜੀ ਹਾਂਜੀ, ਚੜਾਈ ਵੱਧ ਜਾਣੀ ਹੈ ਜੀ। ਹਾਂਜੀ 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 ਹਾਂਜੀ
ਓਕੇ, ਇੱਕ ਤਾਂ ਇਹ ਫੈਸਿਲਿਟੀ ਘੈਂਟ ਆ, ਫੀਚਰ ਆ ਵੀਰੇ।
ਹਾਂਜੀ ਹਾਂਜੀ।
ਦੂਸਰਾ ਜੀ ਇਹਦੇ ਬਾਰੇ ਹੋਰ ਦੱਸਿਓ, ਇਹਦੇ ਨਾਲ ਸਿਸਟਮ ਕਿਹੜਾ ਹੋਊਗਾ
ਸਿਸਟਮ ਇਹਦੇ ਵਿੱਚ ਆਪਾਂ ਨੂੰ ਮਥਾੜੂ ਦਾ ਵੀ ਮਿਲ ਜੂਗਾ ਜੀ, ਜਿਹੜਾ 2006 ਤੋਂ ਲੈ ਕੇ ਬਣਾਇਆ, ਪਰ ਉਹ ਸਮੇਂ ਦੇ ਹਿਸਾਬ ਨਾਲ ਅਸੀਂ ਚੇਂਜ ਕੀਤਾ, ਉਹ ਵੀ ਹੁਣ ਲੇਟੈਸਟ ਮਾਡਲ ਚੱਲ ਰਿਹਾ ਜੀ।
ਜੀ? ਓਕੇ ਜੀ,
ਇੱਕ ਇਹਦੇ ਵਿੱਚ ਅਲਫਾ ਦਾ ਕੈਲੀਫੋਰਨੀਆ ਦੀ ਕੰਪਨੀ ਆ, ਇੱਕ ਉਹ ਸਿਸਟਮ ਮਿਲ ਜੂਗਾ ਜੀ। ਇੱਕ ਆਪਣੇ ਕੋਲ ਲਾਈਕਾ ਦਾ ਸਿਸਟਮ ਆ ਜੀ।
ਜੀ,
ਤਿੰਨੇ ਸਿਸਟਮ ਆਪਣੇ ਕੋਲ ਅਵੇਲੇਬਲ ਹੁੰਦੇ।
ਓਕੇ। ਤੇ ਕਿਸਾਨ ਲੈ ਜਾ ਸਕਦਾ ਮਰਜ਼ੀ ਮੁਤਾਬਕ, ਜਿਹੜਾ ਕਹੂ ਆਪਾਂ ਉਹ ਚੀਜ਼ ਦਵਾਂਗੇ।
ਹਾਂਜੀ ਹਾਂਜੀ, ਮਰਜ਼ੀ ਚੁਆਇਸ। ਹਾਂਜੀ ਹਾਂਜੀ, ਉਹ ਚੀਜ਼ ਹੈ।
ਓਕੇ, ਉਹ ਤੋਂ ਇਲਾਵਾ ਬਈ ਆਹ ਦੱਸਿਓ ਹੁੱਕ ਬਾਰੇ ਤੇ।
ਹੁੱਕ ਵਗੈਰਾ ਜੀ, ਹੁਣ ਜਿਵੇਂ ਟਰੈਕਟਰ ਦੇ ਵਿੱਚ ਕਾਫੀ ਤਰ੍ਹਾਂ ਦੇ ਟਰੈਕਟਰ ਆਉਂਦੇ ਆ ਜੀ, ਕਈਆਂ ਦੀ ਹੁੱਕ ਉੱਪਰ ਹੁੰਦੀ ਹੈ ਜੀ, ਕਈਆਂ ਦੀ ਹੁੱਕ ਨੀਵੀਂ ਹੁੰਦੀ ਹੈ ਜੀ।
ਹਾਂਜੀ, ਜੀ।
ਤੁਸੀਂ ਉਹਦੇ ਹਿਸਾਬ ਨਾਲ, ਐਡਜਸਟਮੈਂਟ ਦੇ ਹਿਸਾਬ ਨਾਲ ਤੁਸੀਂ ਹੁੱਕ ਉੱਪਰ ਥੱਲੇ ਕਰ ਸਕਦੇ ਹੋ ਜੀ।
ਅੱਛਾ, ਇਹ ਨਟ ਢਿੱਲੇ ਕਰਕੇ ਇਹਨੂੰ ਨੀਵੀਂ ਵੀ ਕਰ ਸਕਦੇ ਹੋ, ਉੱਚੀ ਵੀ ਕਰ ਸਕਦੇ ਹੋ।
ਹਾਂਜੀ ਹਾਂਜੀ, ਬਾਕੀ ਹੁੱਕ ਵੀ ਅਸੀਂ ਇਹ 12 mm ਪਲੇਟ 'ਚੋਂ ਬੈਂਡ ਕਰਕੇ ਬਣਾਈ ਹੋਈ ਹੈ ਜੀ, ਇੱਕੋ ਪਲੇਟ 'ਚ ਬੈਂਡਿੰਗ ਹੋਈ ਹੈ।
ਠੀਕ ਹੈ ਜੀ। ਤੇ ਉਹ ਤੋਂ ਇਲਾਵਾ ਜਿਹੜਾ ਤੁਸੀਂ ਕਹਿੰਦੇ ਸੀ ਵੀ ਹੁਣ ਤੁਹਾਨੂੰ ਡੀਜੇ ਲਾਉਣ ਦੀ ਲੋੜ ਨਹੀਂ ਟਰੈਕਟਰ ਤੋਂ, ਉਹਦੇ ਬਾਰੇ ਵੀ ਥੋੜਾ ਸਮਝਾ ਦਈਏ।
ਹਾਂਜੀ ਹਾਂਜੀ, ਇਹ ਵੀ ਅਸੀਂ ਹੁਣ ਚੇਂਜ ਕੀਤਾ ਜੀ 25 ਮਾਡਲ ਦੇ ਵਿੱਚ।
ਹਾਂਜੀ
ਪਹਿਲਾਂ ਕੀ ਹੁੰਦਾ ਸੀ, ਇਹ ਇਕੱਲਾ ਅਸੀਂ ਪੈਪ ਲਾਉਂਦੇ ਸੀਗੇ ਜੀ, ਸੌਰ ਤੋਂ ਉਹ ਵੈਲਡਿੰਗ ਦਾ ਵੜਾ ਕੇ ਕੋਈ ਛੋਟਾ ਕਰਾਉਂਦਾ ਸੀ, ਗਾਂਹ ਪਿਛਾਂਹ ਕਰਾਉਂਦਾ ਸੀ।
ਜੀ, ਹਾਂ
ਹੁਣ ਉਹ ਕੁਛ ਵੀ ਕਰਾਉਣ ਦੀ ਜ਼ਰੂਰਤ ਨਹੀਂ ਹੈਗੀ।
ਜੀ,
ਇਹ ਤੋਂ ਤੁਸੀਂ ਗਾਂਹ ਪਿਛਾਂਹ ਕਰ ਸਕਦੇ ਹੋ ਜੀ। ਆਹ ਤੁਸੀਂ ਕਾਵਲਾ ਬੋਲਟ ਢਿੱਲਾ ਕਰਕੇ ਇਹਨੂੰ ਉੱਪਰ ਥੱਲੇ ਕਰ ਸਕਦੇ ਹੋ।
ਠੀਕ ਹੈ ਜੀ।
ਜਿਹੜੀ ਆਹ ਹੈਗੀ ਆ ਜੀ ਪੈਪ ਵਗੈਰਾ ਲੱਗੀ ਹੋਈ, ਇਹਦੇ ਉਹ ਤੁਸੀਂ ਸਿਰੇ ਵਾਲੇ ਜਿਹੜੇ ਬੋਲਟ ਹੈਗੇ ਢਿੱਲੇ ਕਰਕੇ ਇਹਨੂੰ ਗਾਂਹ ਪਿਛਾਂਹ ਕਰ ਸਕਦੇ ਹੋ ਜੀ।
ਹਾਂਜੀ, ਇਹਦਾ ਸਾਈਜ਼ ਵੀ ਛੋਟਾ ਵੱਡਾ ਕਰ ਸਕਦੇ ਹਾਂ।
ਹਾਂਜੀ ਹਾਂਜੀ, ਇਹ ਟਰੈਕਟਰ ਦੇ ਅਕੋਰਡਿੰਗ ਹੋ ਜਾਂਦੀ ਹੈ ਜੀ, ਜਿਵੇਂ ਤੁਹਾਡਾ ਹੈਗਾ।
ਓਕੇ ਓਕੇ, ਤੇ ਉਹ ਠੀਕ ਹੈ ਜੀ। ਉਹ ਤੋਂ ਇਲਾਵਾ ਜੀ ਜੇ ਆਪਾਂ ਇਹਦੀ ਗੱਲ ਕਰੀਏ, ਇਹ ਵੀ ਇਹ ਸਾਈਜ਼ ਦੇ ਵਿੱਚ ਵੀ ਵੱਡਾ ਛੋਟਾ ਹੋ ਜਾਊਗਾ ਹਨਾ?
ਹਾਂਜੀ ਹਾਂਜੀ, ਇਹਦੇ ਵਿੱਚ ਸਾਰੇ ਤਰ੍ਹਾਂ ਦੇ ਸਾਈਜ਼ ਮਿਲ ਜਾਂਦੇ ਨੇ, ਜਿਵੇਂ 8 ਫੁੱਟਾ ਖੁੱਲ੍ਹਣ ਵਾਲਾ ਜੀ, 7 ਫੁੱਟਾ ਖੁੱਲ੍ਹਣ ਵਾਲਾ ਵੀ ਮਿਲ ਜੂਗਾ ਤੁਹਾਨੂੰ।
ਤੇ ਠੀਕ ਹੈ ਜੀ।
ਜੇ 7 ਫੁੱਟਾ ਖੁੱਲ੍ਹਣ ਵਾਲਾ ਲੈ ਲਓਗੇ, ਕਿਉਂਕਿ ਜ਼ਿਆਦਾ ਮਾਰਕੀਟ ਦੇ ਵਿੱਚ ਚੱਲਦਾ ਜਿਹੜਾ ਕਿਰਾਇਆ ਹੈਗਾ ਉਹ 7 ਫੁੱਟਾ ਹੀ ਚੱਲਦਾ ਜੀ।
ਹਾਂਜੀ, ਓਕੇ,
8 ਫੁੱਟਾ ਬਹੁਤ ਘੱਟ ਲੋਕੀ ਖਰੀਦਦੇ ਆ ਜੀ, 7 ਫੁੱਟਾ ਚੱਲਦਾ।
ਠੀਕ,
7 ਫੁੱਟਾ ਤੁਸੀਂ ਖੁੱਲ੍ਹਣ ਵਾਲਾ ਲੈ ਲਓ। ਆਉਣ ਵਾਲੇ ਸਮੇਂ 'ਚ ਜੇ ਕੋਈ ਡਿਮਾਂਡ ਵੱਧਦੀ ਆ, ਜੇ ਮੰਨ ਲਾ 8 ਫੁੱਟੇ ਦੀ ਡਿਮਾਂਡ ਆਉਂਦੀ ਹੈ, ਮਾਰਕੀਟ ਬਣਦੀ ਹੈ, 9 ਦੀ ਬਣਦੀ ਹੈ, ਉਹ ਤੁਸੀਂ ਅਟੈਚਮੈਂਟ ਲਿਆ ਕੇ ਉਹ।
ਹਾਂ ਹਾਂ, ਉਹ ਅਟੈਚਮੈਂਟ ਨਾਲ ਹੋ ਜੂ।
ਹਾਂਜੀ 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 ਹਾਂਜੀ, ਬਾਕਸ ਵਗੈਰਾ
ਤੇ ਉਹ ਤੋਂ ਇਲਾਵਾ ਇਹ ਬਾਕਸ ਹੋ ਗਿਆ ਹਨਾ ਜੀ ਨਾਲ। ਤੇ ਟਾਇਰਾਂ ਦੀ ਜੇ ਗੱਲ ਕਰ ਲਈ, ਹੱਬਾਂ ਦੀ ਗੱਲ ਕਰ ਲਈ, ਇਹ ਸੇਮ ਨੇ, ਇਹ ਸੇਮ ਹੈ।
ਇਹ ਸੇਮ ਆ ਜੀ ਸਾਰਾ। ਹਾਂਜੀ ਹਾਂਜੀ
ਤੇ ਜਿਹੜਾ ਇਧਰਲੇ ਪਾਸੇ ਜੀ, ਇਹ ਹੈਗਾ ਬਿਲਡਿੰਗ।
ਇਹ ਵੈਲਡਿੰਗ ਵਾਲਾ ਜੀ।
ਹਨਾ ਜੀ, ਇਹ ਮਤਲਬ ਜਿਵੇਂ ਕਹਿੰਦੀ ਇਹਨੇ ਇਹੀ ਸਾਈਜ਼ ਰਹਿਣਾ।
ਹਾਂਜੀ ਹਾਂਜੀ, ਇਹਨੇ ਇਹੀ ਸਾਈਜ਼ ਰਹਿਣਾ।
ਇਹਨੇ ਛੋਟਾ ਨਾ ਛੋਟਾ ਹੋਵੇ ਨਾ ਵੱਡਾ ਹੋਵੇ।
ਹਾਂਜੀ ਹਾਂਜੀ, ਇਹ 7 ਫੁੱਟਾ ਹੀ ਮਿਲ ਜਾਂਦਾ ਜੀ, 8 ਵੀ ਮਿਲ ਜੂਗਾ ਫਿਕਸ ਤੁਸੀਂ ਲੈ ਸਕਦੇ ਹੋ, 7 ਵੀ ਫਿਕਸ ਮਿਲ ਜੂਗਾ, 8 ਵੀ ਫਿਕਸ ਮਿਲ ਜੂਗਾ।
ਹਨਾ ਜੀ। ਜੀ। ਠੀਕ ਹੈ ਜੀ।
ਪਰ ਉਹ ਵੱਡਾ ਛੋਟਾ ਨਹੀਂ ਹੋਊਗਾ, ਉਹ ਇਸੇ ਮਾਡਲ 'ਚ ਹੀ ਮਿਲੂਗਾ ਜੀ।
ਮਤਲਬ ਹੁੱਕ ਇਹਦੇ ਵਿੱਚ ਵੀ ਐਡਜਸਟਮੈਂਟ ਹੈ, ਨੀਵੀਂ ਉੱਚੀ ਹੋ ਜੂਗੀ,
ਹਾਂਜੀ। ਬਾਕੀ ਸਾਰਾ ਸੇਮ ਹੀ ਹੈ ਜੀ ਇਹਦੇ ਨਾਲ।
ਸਿਸਟਮ ਵੀ ਮਰਜ਼ੀ ਮੁਤਾਬਕ ਹੋਊਗਾ। ਤੇ ਬਾਕੀ ਇਹਦੇ ਵਿੱਚ ਸਿਰਫ ਇਹੀ ਫਰਕ ਹੈ ਵੀ ਇਹ ਵੈਲਡਿੰਗ ਵਾਲਾ।
ਵੈਲਡਿੰਗ ਵਾਲਾ ਬਾਕੀ ਇੱਕ ਸੁਪਰ ਸਪੋਰਟਸ ਮਾਡਲ ਦੀ ਇਹ ਖਾਸੀਅਤ ਹੈ ਜੀ।
ਹਨਾ। ਹਾਂਜੀ।
ਇਹਦੇ ਵਿੱਚ ਅਸੀਂ ਵੈਲਡਿੰਗ ਬਹੁਤ ਘੱਟ ਯੂਜ਼ ਕੀਤਾ ਜੀ।
ਜੀ।
ਇਹ CNC machine ਦੇ ਵਿੱਚ ਬੈਂਡਿੰਗ ਹੁੰਦੀ ਹੈ ਇਹਦੀ। ਵੈਲਡਿੰਗ ਕੱਲੀ ਵਿਚਾਲੋਂ ਕੀਤੀ ਹੋਈ ਹੈ ਜੀ ਬਾਡੀ ਇਹ।
ਓਕੇ।
ਦੋ ਪੀਸਾਂ ਨੂੰ ਜੋੜਿਆ ਹੋਇਆ।
ਠੀਕ ਹੈ।
ਇਹਦੇ ਵਿੱਚ ਵੈਲਡਿੰਗ ਅਸੀਂ ਘੱਟ ਤੋਂ ਘੱਟ ਕੋਸ਼ਿਸ਼ ਕੀਤੀ ਹੈ, ਵੈਲਡਿੰਗ ਘੱਟ ਤੋਂ ਘੱਟ ਯੂਜ਼ ਹੋਵੇ ਜੀ।
ਜੀ ਜੀ ਜੀ।
ਕਿਉਂਕਿ ਵੈਲਡਿੰਗ ਵਗੈਰਾ ਦਾ ਕਹਿ ਦਿੰਦੇ ਆ ਲੋਕੀ, ਯਾਰ ਇੱਥੋਂ ਵੈਲਡ ਕਰਤਾ, ਇੱਥੋਂ ਵੈਲਡ ਕਰਤਾ। ਇਹਦੇ ਵਿੱਚ ਵੈਲਡਿੰਗ ਬਹੁਤ ਘੱਟ ਯੂਜ਼ ਹੋਈ ਹੈ।
ਬਹੁਤ ਘੱਟ ਯੂਜ਼ ਹੋਈ ਹੈ। ਹਾਂਜੀ। ਤੇ ਲੈ ਮਿੱਤਰੋ, ਚੁੱਪ ਕਰਕੇ ਜੇ ਕਿਸੇ ਸੱਜਣ ਦੇ ਦਿਲ ਦੇ ਵਿੱਚ ਚਾਹਣਾ ਵੀ ਇਸ ਵਾਰ ਮੈਂ ਲੇਜ਼ਰ ਕਰਾ ਦਾ ਸੀਜ਼ਨ ਲਾਉਣਾ, ਵਾਹਣ ਮੈਂ ਪੱਧਰੇ ਕਰਨੇ ਆ, ਤਾਂ ਮਠਾੜੂ ਵਾਲਿਆਂ ਦੇ ਅੱਜ ਉਹ ਸ਼ਹਿਰ ਫਰੀਦਕੋਟ ਦੇ ਵਿੱਚ ਖੜੇ ਆ, ਫਿਰੋਜ਼ਪੁਰ ਰੋਡ ਤੇ, ਹਨਾ ਜੀ?
ਹਾਂਜੀ ਹਾਂਜੀ, ਫਿਰੋਜ਼ਪੁਰ ਰੋਡ ਤੇ ਜੀ, ਬੁਲਟ ਵਾਲੀ ਏਜੰਸੀ ਦੇ ਕੋਲੇ ਹੀ ਆਪਣੀ ਹੈਗੀ ਹੈ ਜੀ।
ਠੀਕ ਹੈ ਜੀ। ਬਾਕੀ 2007 ਦੇ ਵਿੱਚ ਸਬਸਿਡੀ ਪਾਸ ਹੋ ਗਈ ਸੀ ਆਪਣੀ ਇੰਡਸਟਰੀ, ਹਨਾ ਜੀ? ਤੇ ਤੁਹਾਨੂੰ ਸਬਸਿਡੀ ਵੀ ਮਿਲ ਸਕਦੀ ਹੈ। ਬਾਕੀ ਨੰਬਰ ਸਕਰੀਨ ਤੇ ਚੱਲਦਾ, ਕੋਈ ਜਾਣਕਾਰੀ ਲੈਣੀ ਹੈ ਤਾਂ ਨੰਬਰ ਡਾਇਲ ਕਰੋ। ਧੰਨਵਾਦ, ਮਿਹਰਬਾਨੀ।